ਕੀ ਅੱਜ ਤੁਹਾਡਾ ਬੇਟਾ ਤਾਂ ਨਹੀਂ ਵਾਪਸ ਹੋਣਾ, ਪਰ ਪੂਰੇ ਦੇਸ਼ ਨੂੰ ਮਾਣ ਆ ਤੁਹਾਡੇ ਬੇਟੇ ਦੇ ਜਿਹੜੇ ਸ਼ਹਾਦਤ ਦਿੱਤੀ ਉਹਨੇ ਮੁਕਾਬਲਾ ਕਰਕੇ। ਕੀ ਕਹੋਗੇ ਬੇਟੇ ਦੀ ਸ਼ਹਾਦਤ ਤੇ ਕਿਹੜੀ?
ਬਸ ਕੀ ਕਹਿਣਾ, ਬਸ ਪਰਮਾਤਮਾ ਜੋ ਪਾਉਂਦਾ ਸੀ ਹੋ ਗਿਆ ਬਸ, ਠੀਕ ਹੈ ਨਹੀਂ? ਪਰ ਹੁਣ ਸਰਕਾਰਾਂ ਅੱਗੇ ਲਈ ਕਾਰਵਾਈ ਕਰਨ ਬਸ, ਅਸੀਂ ਇਹੀ ਚਾਹੁੰਦੇ ਹਾਂ। ਮੇਰੇ ਮੁੰਡੇ ਨਾਲ ਤਾਂ ਹੋ ਗਿਆ, ਹੁਣ ਹੋਰ ਕਿਸੇ ਮੁੰਡੇ ਨਾਲ ਨਾ ਹੋਵੇ। ਇਹੀ ਮੇਰਾ ਮੁੰਡਾ ਕਮਾਉਂਦਾ ਸੀਗਾ, ਇਹੀ ਸਾਡੇ ਕੋਲ ਤੁਰ ਗਿਆ।
ਹਲੇ ਵੀ ਉੱਥੇ ਮੁਕਾਬਲਾ ਚੱਲ ਰਿਹਾ ਜਿੱਥੇ ਬੇਟੇ ਦੀ ਸ਼ਹਾਦਤ ਹੋਈ ਹੈ 10 ਦਿਨ ਤੋਂ ਲਗਾਤਾਰ ਹੋਰ ਵੀ Punjab ਦੇ ਜਾਂ ਦੇਸ਼ ਦੇ ਜਵਾਨ ਇਹਨਾਂ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਜਿਹੜੇ ਸ਼ਹੀਦ ਹੋਏ ਜਵਾਨ।
ਇਹ ਤਾਂ ਹੁਣ ਸੈਂਟਰ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਹ ਕਾਰਵਾਈ ਜਾਂ ਤਾਂ ਬੰਦ ਕਰਨ ਜਾਂ ਆਰ ਪਾਰ ਕਰਨ ਬਸ। ਮੇਨ ਗੱਲ ਤਾਂ ਆਰ ਪਾਰ ਕਰਨ ਬਸ, ਸਾਡੇ ਤਾਂ ਚਲੇ ਗਏ, ਨਹੀਂ ਸਾਡੇ ਬੰਦਿਆਂ ਨੂੰ ਭੇਜ ਦੇਣ ਬਸ, ਜੇ ਨਹੀਂ ਇਹਨਾਂ ਦੇ ਕੁਛ ਹੁੰਦਾ ਹੈਗਾ। ਠੀਕ ਹੈ ਨਹੀਂ? ਹੁਣ ਸਾਨੂੰ ਪਤਾ ਸਾਡਾ ਮੁੰਡਾ ਜਿਹੜਾ ਇਹੀ ਕਮਾਉਂਦਾ ਸੀ, ਇਹੀ ਚਲੇ ਗਿਆ। ਸਾਡਾ ਹੁਣ ਕੀ ਰਹਿ ਗਿਆ ਦੁਨੀਆ ਤੇ? ਹਾਂ ਹੈ ਗਰਵ, ਆਪਾਂ ਦੇਸ਼ ਲਈ ਗਿਆ, ਅਸੀਂ ਐ ਨਹੀਂ ਕਹਿੰਦੇ, ਪਰ ਸਾਨੂੰ ਪਤਾ ਹੁਣ ਸਾਡੇ ਦਿਲ ਨਾਲ ਕੀ ਬੀਤਦੀ ਹੈ।
ਕਦੋਂ ਆਇਆ ਸੀ ਬੇਟਾ ਪਹਿਲਾਂ ਵੀ?
ਸਾਡਾ ਮੁੰਡਾ ਬਸ ਵਿਆਹ ਕਰਾ ਕੇ ਮੁੜ ਕੇ ਆਇਆ ਨਹੀਂ ਹੈਗਾ, ਫਰਵਰੀ ਦੇ ਵਿੱਚ ਵਿਆਹ ਸੀ।
ਜੇ ਸਰਕਾਰ ਚਾਹੁੰਦੀ ਜੇ ਕੋਈ ਮੰਨ ਲਓ ਤੁਹਾਡੇ ਕੋਲ ਬੇਟੇ ਨੂੰ ਸੈਨਾ 'ਚ ਭੇਜਣ ਦੀ ਇਹ ਹਾਲਾਤ ਦੇ
ਹਾਂ, ਸੈਨਾ 'ਚ ਭੇਜ ਦੂ, ਛੋਟਾ ਮੁੰਡਾ ਕਹਿੰਦਾ ਜਾਣ ਨੂੰ, ਸੈਨਾ 'ਚ ਜਾਊਗਾ ਇਹ। ਇਹ ਕਹਿੰਦਾ ਮੈਂ ਚਲੇ ਜਾਊਂਗਾ ਸੈਨਾ 'ਚ, ਪਰ ਭੇਜੇ ਉੱਥੇ ਹੀ ਪਰ।
ਜਦ ਪੁੱਤ ਨੂੰ ਭੇਜਣ, ਦੇਸ਼ ਲਈ ਭੇਜਣ ਨੂੰ ਤਿਆਰ ਹੋ?
ਹਾਂ, ਤਿਆਰ ਆ ਮੈਂ ਤਾਂ ਹੁਣ ਵੀ ਕਹਿੰਦਾ, ਮੈਂ ਮੁੰਡਾ ਵੀ ਕਹਿੰਦਾ ਮੈਂ ਤਿਆਰ ਆ, ਕਹਿੰਦਾ ਮੈਨੂੰ ਭਰਤੀ ਕਰ ਲੈਣ।
ਐਮਐਲਏ ਸਾਹਿਬ, ਕੀ ਕਹੋਗੇ, ਤੁਹਾਡੇ ਹਲਕੇ ਦਾ ਇੱਕ ਜਵਾਨ ਜਿਹੜਾ ਦੇਸ਼ ਦੀ ਰਾਖੀ ਕਰਦੇ ਹੋਏ ਸ਼ਹੀਦ ਹੋਏ?
ਦੇਖੋ, ਬਹੁਤ ਵੱਡੀ ਕੁਰਬਾਨੀ ਹੈ ਵੀਰ ਦੀ। ਲਾਂਸ ਨਾਇਕ ਸੀ ਵੀਰ ਸਕੇ। ਤੁਹਾਨੂੰ ਪਤਾ ਵੀ ਇਸ ਦੁੱਖ ਦੀ ਘੜੀ 'ਚ ਆਪਾਂ ਮੁੜਿਆ ਇੱਥੇ ਆਏ ਹੋਏ ਹਾਂ ਤੇ ਅਸੀਂ ਵੀ ਪਰਿਵਾਰ ਦੇ ਨਾਲ ਖੜੇ ਹਾਂ ਤੇ ਬਹੁਤ ਵੱਡੀ ਕੁਰਬਾਨੀ ਵੀਰ ਨੇ ਕੀਤੀ ਆ। ਤੇ ਪਰ ਇਹ ਦੁੱਖ ਦੀ ਘੜੀ ਸਾਰਾ ਹਲਕਾ ਅਤੇ ਅਸੀਂ ਵੀ ਪਾਰਟੀ ਪੱਧਰ ਤੇ ਵੀ ਕਰੀ ਤੇ ਊਂ ਵੀ, ਕਿਉਂਕਿ ਸਾਡੀ ਪਰਿਵਾਰਕ ਹਿੱਸੇ ਹੀ ਹੈ ਸਾਰੇ ਪਰਿਵਾਰ ਤੇ ਅਸੀਂ ਸਾਰੇ ਨਾਲ ਖੜੇ ਹਾਂ ਪਰਿਵਾਰ ਦੇ।
ਇਸ ਬਾਬਤ ਕੋਈ ਸਰਕਾਰ ਨਾਲ ਜਾਂ ਸੀਐਮ ਸਾਹਿਬ ਨਾਲ ਕਿਸ ਤਰ੍ਹਾਂ ਗੱਲਬਾਤ ਹੋਈ ਕਿ ਜਿਹੜੀ?
ਸੀਐਮ ਸਾਹਿਬ ਨੇ ਤਾਂ ਕੱਲ੍ਹ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਜਿਹਦੇ ਪੋਸਟ ਪਾਈ ਹੈ, ਤੁਸੀਂ ਦੇਖਿਆ ਹੀ ਹੋਣਾ। ਤੇ ਉਹਨਾਂ ਪਰਿਵਾਰ ਨਾਲ ਜੋ ਦੇਖੋ ਵੱਡੀ ਗੱਲ ਤਾਂ ਹੈਗੀ ਹੈ ਵੀ ਜਿਵੇਂ ਸਰਕਾਰ ਇੱਕ ਸਨਮਾਨ ਰਾਸ਼ੀ ਦਿੰਦੀ ਹੈ ਸ਼ਹੀਦ ਪਰਿਵਾਰ ਨੂੰ 1 ਕਰੋੜ ਦੀ ਹੈ ਨਾ, ਗੱਲ ਹੈਗੀ ਹੈ ਵੱਡੀ ਨਹੀਂ ਹੈਗੀ ਉਹ, ਪਰ ਐਂ ਆ ਵੀ ਉਹ ਤੋਂ ਬਾਅਦ ਪਰਿਵਾਰ ਦੀਆਂ ਜੋ ਲੋੜਾਂ ਨੇ ਉਹ ਪੂਰੀਆਂ ਹੋ ਸਕਦੀਆਂ, ਪਰ ਜਿਹੜੀ ਗੱਲ ਉਹ ਵੱਡੀ ਘਾਟ ਪੈ ਗਈ ਜੋ ਇੱਕ ਵੀ ਨੌਜਵਾਨ ਚਲੇ ਗਿਆ ਫੌਜ ਦਾ, ਉਹ ਤਾਂ ਕਦੇ ਪੂਰੀ ਨਹੀਂ ਹੋਣੀ, ਪਰ ਸਰਕਾਰ ਨਾਲ ਖੜੀ ਹੈ ਪਰਿਵਾਰ ਦੇ।